ਲਾਹੌਰ ਦੇ ਪੰਜਾਬੀਆਂ ਵੱਲੋਂ ਕੀਤੇ ਗਏ ਵਿਰੋਧ ਦੇ ਬਾਅਦ ਬੀਕਨ ਹਾਊਸ ਸਕੂਲ ਸਿਸਟਮ ਸਾਹੀਵਾਲ ਵੱਲੋਂ ਪੰਜਾਬੀ ਭਾਸ਼ਾ ਨੂੰ ਗਲਤ ਅਤੇ ਖਰਾਬ ਦੱਸਣ ਵਾਲੇ ਫੈਸਲੇ ਤੋਂ ਸਕੂਲ ਪ੍ਰਬੰਧਕ ਮੁੱਕਰ ਗਿਆ ਹੈ। ਸਕੂਲ ਦੇ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਭਾਸ਼ਾ ਉੱਤੇ ਨਹੀਂ, ਸਗੋਂ ਗਾਲਾਂ ਕੱਢਣ ਉੱਤੇ ਪਾਬੰਦੀ ਲਗਾਈ ਗਈ ਸੀ। ਅਮਰੀਕਾ 'ਚ ਰਾਸ਼ਟਰਪਤੀ ਅਹੁਦੇ ਲਈ ਰਿਪਬਲਿਕਨ ਪਾਰਟੀ ਦੇ ਉਮੀਦਵਾਰ ਡੋਨਲਡ ਟਰੰਪ ਉੱਤੇ ਪੌਰਨ ਸਟਾਰ ਜੈਸਿਕਾ ਡਰੇਕ ਨੇ ਇਲਜ਼ਾਮ ਲਗਾਇਆ ਹੈ ਕਿ ਟਰੰਪ ਨੇ ਉਹਨਾਂ ਨੂੰ ਹੋਟਲ ਦੇ ਕਮਰੇ ਵਿੱਚ ਆਉਣ ਲਈ $10,000 ਦੀ ਪੇਸ਼ਕਸ਼ ਕੀਤੀ ਸੀ ਅਤੇ ਬਿਨਾਂ ਇਜਾਜ਼ਤ ਕਿਸ ਵੀ ਕੀਤੀ ਸੀ। ਪਾਕਿਸਤਾਨ ਤਹਿਰੀਕ ਇਨਸਾਫ ਮੁਖੀ ਇਮਰਾਨ ਨੇ ਕਿਹਾ ਹੈ ਕਿ ਅਗਲੇ ਹਫ਼ਤੇ ਇਸਲਾਮਾਬਾਦ 'ਚ ਹੋਣ ਵਾਲੇ ਉਹਨਾਂ ਦੀ ਪਾਰਟੀ ਦੇ ਬੰਦ ਦੇ ਨਤੀਜੇ 'ਚ ਦੇਸ਼ ਅੰਦਰ ਕੋਈ ਤੀਸਰੀ ਤਾਕਤ ਕਦਮ ਰੱਖਦੀ ਹੈ ਤਾਂ ਇਸ ਲਈ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਜ਼ਿੰਮੇਵਾਰ ਹੋਣਗੇ। ਇਮਰਾਨ ਨੇ ਕਿਹਾ, ਜੇਕਰ ਲੋਕਤੰਤਰ ਪਟੜੀ ਤੋਂ ਉਤਰਦਾ ਹੈ ਤਾਂ ਸਿਰਫ ਇੱਕ ਹੀ ਸ਼ਖਸ ਜ਼ਿੰਮੇਵਾਰ ਹੋਏਗਾ। ਕੇਂਦਰੀ ਗ੍ਰਹਿ ਮੰਤਰੀ ਰਾਜਨਾਥ ਸਿੰਘ ਨੇ ਬਹਿਰੀਨ ਵਿੱਚ ਆਪਣਾ 3 ਦਿਨਾਂ ਦੌਰਾ ਭਾਰਤੀ ਭਾਈਚਾਰੇ ਨੂੰ ਸੰਬੋਧਿਤ ਕਰ ਸ਼ੁਰੂ ਕੀਤਾ। ਉਹਨਾਂ ਕਿਹਾ ਕਿ ਅੱਤਵਾਦ ਇੱਕ ਵਿਸ਼ਵ ਪੱਧਰੀ ਸਮੱਸਿਆ ਹੈ, ਇਸ ਨਾਲ ਨਜਿੱਠਣ ਲਈ ਅੰਤਰਰਾਸ਼ਟਰੀ ਭਾਈਚਾਰੇ ਨੂੰ ਇਕਜੁੱਟ ਹੋਣਾ ਪਏਗਾ। ਅਮਰੀਕਾ ਦੇ ਦੱਖਣੀ ਕੈਲੀਫੋਰਨੀਆ 'ਚ ਇੱਕ ਟੂਰਿਸਟ ਬੱਸ ਟਰੱਕ ਨਾਲ ਟਕਰਾ ਗਈ। BBC ਦੀ ਖਬਰ ਦੇ ਮੁਤਾਬਕ ਇਸ ਹਾਦਸੇ ਵਿੱਚ ਘੱਟੋ-ਘੱਟ 13 ਲੋਕਾਂ ਦੀ ਮੌਤ ਹੋ ਗਈ, ਜਦਕਿ 31 ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਪੁਲਿਸ ਹਾਦਸੇ ਦੇ ਕਾਰਨਾਂ ਦੀ ਜਾਂਚ ਕਰ ਰਹੀ ਹੈ। ਕੁਰਦ ਸੈਨਾ ਨੇ ਇਰਾਕ ਦੇ ਮੋਸੁਲ ਨੇੜੇ ਬਾਸ਼ਿਕਾ ਸ਼ਹਿਰ ਨੂੰ IS ਤੋਂ ਛੁਡਵਾਉਣ ਲਈ ਤਾਜ਼ਾ ਹਮਲੇ ਕੀਤੇ ਨੇ। ਐਤਵਾਰ ਨੂੰ IS ਵਿਰੁੱਧ ਛਿੜੇ ਅਭਿਆਨ 'ਚ ਤੁਰਕੀ ਵੀ ਸ਼ਾਮਲ ਹੋ ਗਿਆ, ਜਦਕਿ ਪਹਿਲਾਂ ਇਰਾਕੀ PM ਨੇ ਤੁਰਕੀ ਦੀ ਪੇਸ਼ਕਸ਼ ਠੁਕਰਾ ਦਿੱਤੀ ਸੀ। ਜਾਪਾਨ ਦੀ ਸੈਲਫ ਡਿਫੈਂਸ ਫੋਰਸ ਨੇ ਤੋਪਾਂ ਨਾਲ ਪਰੇਡ ਕਰ ਸ਼ਕਤੀ ਪ੍ਰਦਰਸ਼ਨ ਕੀਤਾ। ਇਸ ਪਰੇਡ ਵਿੱਚ ਪ੍ਰਧਾਨ ਮੰਤਰੀ ਸ਼ਿੰਜੋ ਆਬੇ ਵੀ ਮੌਜੂਦ ਸਨ। ਚੀਨ ਵਿੱਚ ਬੇਸ ਜੰਪਿੰਗ ਦਾ ਵਿਸ਼ਵ ਕੱਪ ਕਰਵਾਇਆ ਗਿਆ, ਜਿਸ ਵਿੱਚ ਪ੍ਰਤੀਯੋਗੀਆਂ ਨੇ ਵੇਖਣ ਵਾਲਿਆਂ ਨੂੰ ਹੈਰਾਨ ਕਰ ਦਿੱਤਾ। ਫਰਾਂਸ ਦੇ ਖਿਡਾਰੀ ਨੇ ਖਿਤਾਬ ਤੇ ਕਬਜ਼ਾ ਕੀਤਾ। ਚੀਨ ਵਿੱਚ ਡਰੈਗਨ ਬੋਟ ਵਰਲਡ ਕੱਪ ਦਾ ਆਯੋਜਨ ਕੀਤਾ ਗਿਆ। ਦੁਨੀਆ ਭਰ ਦੀਆਂ 11 ਟੀਮਾਂ ਨੂੰ ਹਰਾ ਮੇਜ਼ਬਾਨ ਟੀਮ ਨੇ ਹੀ ਸਾਰੇ ਖਿਤਾਬਾਂ ਯਾਨੀ 5 ਗੋਲਡ ਮੈਡਲਾਂ ਤੇ ਮੱਲ ਮਾਰੀ। 4 ਸਾਲ ਦੀ ਰੂਸੀ ਬੱਚੀ ਨੇ ਇੰਟਰਨੈਟ ਤੇ ਖਲਬਲੀ ਮਚਾ ਦਿੱਤੀ ਹੈ। ਦਰਅਸਲ ਇੱਕ ਟੈਲੈਂਟ ਸ਼ੋਅ ਵਿੱਚ ਆਈ ਇਹ ਬੱਚੀ 7 ਭਾਸ਼ਾਵਾਂ ਬੋਲ ਲੈਂਦੀ ਹੈ, ਜਿਸ ਦਾ ਵੀਡੀਓ ਖੂਬ ਵਾਇਰਲ ਹੋ ਰਿਹਾ ਹੈ। ਰੂਸ ਵਿੱਚ 2017 ਦਾ ਕੈਲੰਡਰ ਜਾਰੀ ਕੀਤਾ ਗਿਆ, ਜਿਸ ਤੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੀ ਤਸਵੀਰ ਨਜ਼ਰ ਆ ਰਹੀ ਹੈ। ਕੈਲੰਡਰ ਵਿੱਚ ਪੁਤਿਨ ਦੇ ਹਰ ਹੁਨਰ ਨੂੰ ਵਿਖਾਇਆ ਗਿਆ ਹੈ।